ਇਹ ਜਿਹੜਾ ਨਗਰ ਕੀਰਤਨ ਹੈ ਧੰਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਬਿਆਲਾ ਜੀ ਦੇ 350 ਸਾਲਾਂ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ ਇਦੀ ਰੰਮਤਾ ਅਸਾਮ ਦੇ ਵਿੱਚੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ 21 ਅਗਸਤ ਨੂੰ ਹੋਈ ਸੀ ਤੇ ਸਾਰੇ ਭਾਰਤ ਦੇ ਜਿੰਨੇ ਵੀ ਸਟੇਟਾਂ ਨੇ ਇੰਡੀਆ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚੋਂ ਹੁੰਦਾ ਹੋਇਆ ਕਿ ਅੱਜ ਡੇਰਾ ਬਾਬਾ ਨਾਨਕ ਰਾਤ ਨੂੰ 8 ਤਰੀਕ ਨੂੰ ਵਿਸ਼ਰਾਮ ਸੀ ਤੇ ਅੱਜ 9 ਤਰੀਕ ਨੂੰ ਇੱਥੋਂ ਆਰੰਭਤਾ ਹੋ ਕੇ ਤੇ ਨਗਰ ਕੀਰਤਨ ਦੀ ਜਿਹੜਾ ਅਗਲਾ ਪੜਾਅ ਹੈ ਉਹ ਗੁਰਦੁਆਰਾ ਬੁਰਸਵਤਾਰੀ ਆਲ ਵਿੱਚ ਹੋਵੇਗਾ ਤਪਰੀ ਸੇਂਖੂ ਜੀ ਪਰ ਅੱਜ ਕਲਨੌਰ ਦੇ ਵਿੱਚ ਕੰਤਨ ਸਿੰਘ ਸਾਹਿਬ ਜੀ ਗੁਰੂ ਦੇ ਪ੍ਰਕਾਸ਼ਧਾਰਨ ਨੂੰ ਲੈ ਕੇ ਇਸ ਪਰਪਤ ਜਿਹੜੀ ਆ ਪ੍ਰਕਾਸ਼ ਦੇ ਪਲਕੀ ਜਿਹੜੀ ਸਾਹਿਬ ਜਾਰੀ ਆ ਸੋ ਸਾਡੇ ਨਾਲ ਬਾਬਾ ਜੀ ਨੇ ਬਾਬਾ ਜੀ ਨਾਲ ਗੱਲਬਾਤ ਕਰਦੇ ਆ ਇਹ ਕਿਸ ਗੁਰਦੁਆਰਾ ਸਾਹਿਬ ਤੋਂ ਜਿਹੜੀ ਆ ਇਹ ਰੰਮਤਾ ਜਿਹੜੀ ਆ ਹੋਈ ਵਾਹਿਗੁਰੂ ਜੀ ਕਾ ਖਾਲਸਾ ਸਾਬ ਵਾਹਿਗੁਰੂ ਜੀ ਕੀ ਫਤਿਹ ਜੇ ਜਿਹੜਾ ਨਗਰ ਕੀਰਤਨ ਆ ਧੰਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਵਿਦਿਆਲਾ ਜੀ ਦੇ 350 ਸਾਲਾਂ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗਰ ਜਿਹੜਾ ਇਹ ਨਗਰ ਕੀਰਤਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਆਯੋਜਿਤ ਕੀਤਾ ਗਿਆ। ਇਹਦੀ ਅਰੰਭਤਾ ਅਸਾਮ ਦੇ ਵਿੱਚੋਂ ਗੁਰਦਵਾਰਾ ਧੋਬੜੀ ਸਾਹਿਬ ਤੋਂ 21 ਅਗਸਤ ਨੂੰ ਹੋਈ ਸੀ। ਤੇ ਸਾਰੇ ਭਾਰਤ ਦੇ ਜਿੰਨੇ ਵੀ ਨੇ ਸਟੇਟਾਂ ਨੇ ਇੰਡੀਆ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚੋਂ ਹੁੰਦਾ ਹੋਇਆ ਇਹ ਅੱਜ ਡੇਰਾ ਬਾਬਾ ਨਾਨਕ ਰਾਤ ਨੂੰ 8 ਤਰੀਕ ਨੂੰ ਵਿਸ਼ਰਾਮ ਸੀ ਤੇ ਅੱਜ 9 ਤਰੀਕ ਨੂੰ ਇੱਥੋਂ ਅਰੰਭਤਾ ਹੋ ਕੇ ਤੇ ਨਗਰ ਕੀਰਤਨ ਦੀ ਜਿਹੜਾ ਅਗਲਾ ਪੜਾਅ ਹੈ ਉਹ ਗੁਰਦੁਆਰਾ ਬੁਰ ਸਵਤਾਰੀ ਵਾਲ ਵਿਖੇ ਹੋਵੇਗਾ ਜੇ ਪੰਜਾਬ ਦੀ ਤਾਂ ਗੱਲ ਹੈ ਪੰਜਾਬ ਤੋਂ ਬਾਹਰ ਉੱਥੇ ਕਿਵੇਂ ਲੋਕਾਂ ਦਾ ਸੰਗਤਾਂ ਦਾ ਜੁੜ ਜੀਵੇਂ ਜਿੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈਣ ਵਾਲਾ ਸਿੱਖ ਰਹਿੰਦਾ ਹੈ ਨਾ ਜਦੋਂ ਗੁਰੂ ਪਾਤਸ਼ਾਹ ਜੀ ਦੇ ਸਬੰਧਤ ਕੋਈ ਵੀ ਸਮਾਗਮ ਹੁੰਦਾ ਹੈ ਤੇ ਉਹ ਸਿੱਖ ਚ ਚਾਹ ਪੈਦਾ ਹੋ ਜਾਂਦਾ ਜਿੰਨਾ ਉਤਸ਼ਾਹ ਇੱਥੇ ਪੰਜਾਬ ਦੇ ਵਿੱਚ ਸੰਗਤਾਂ ਦਾ ਹੈ ਉਹਦੇ ਨਾਲੋਂ ਦੂਣਾ ਤੀਣਾ ਉਤਸ਼ਾਹ ਜਿਹੜਾ ਸੀ ਉੱਥੇ ਬਾਹਰ ਦੀਆਂ ਸੰਗਤਾਂ ਨੇ ਵੀ ਵਿਖਾਇਆ ਹੈ ਸੰਗਤਾਂ ਦਾ ਬਹੁਤ ਵੱਡਾ ਇਕੱਠ ਸ਼ਹਿਰਾਂ ਦੇ ਸ਼ਹਿਰ ਖਾਲੀ ਹੋ ਕੇ ਸਵਾਗਤ ਕਰਨ ਵਾਸਤੇ ਪਹੁੰਚਦੇ ਸਨ ਮੰਨ ਲਓ ਕਿੰਨੇ ਦਿਨ ਪਹਿਲਾਂ ਜਿਹੜਾ ਇਧਰ ਜਿਹੇ ਇਲਾਕੇ ਦੇ ਵਿੱਚ ਲੱਗੇ ਰੋਡ ਲੱਗ ਲੱਗੇ ਇਲਾਕੇ ਉਸਮੈਂਟ ਜਨੀ ਕਰਾ ਦਿੱਤੀ। ਵੇਖੋ ਜੀ 15 ਤੋਂ 20 ਦਿਨ ਪਹਿਲਾਂ ਜਦੋਂ ਸਾਡੀਆਂ ਮੀਟਿੰਗਾਂ ਹੋਈਆਂ ਪ੍ਰਚਾਰਕ ਢਾਡੀ ਕਵੀਸ਼ਰਾਂ ਦੀਆਂ ਮੈਨੇਜਰ ਸਾਹਿਬ ਉਹਨਾਂ ਦੇ ਨਾਲ ਜਾਂ ਸਕੱਤਰ ਸਾਹਿਬ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਾਂ ਪ੍ਰਧਾਨ ਜੀ ਨਾਲ ਤੇ ਉਹਦੇ ਵਿੱਚ ਸਾਨੂੰ ਜਿਹੜੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਤੇ ਉਹ ਸਾਰਾ ਨਗਰਾਂ ਦੇ ਵਿੱਚ ਜਾ ਕੇ ਕੋਈ 20 25 ਦਿਨ ਪਹਿਲਾਂ ਜਿਹੜਾ ਇਹ 15 20 25 ਦਿਨ ਪਹਿਲਾਂ ਜਿਹੜਾ ਉਹ ਸਾਰੀਆਂ ਤਿਆਰੀਆਂ ਪਿੰਡਾਂ ਦੇ ਵਿੱਚ ਕਰਨ ਵਾਸਤੇ ਪ੍ਰਚਾਰਕ ਪਹੁੰਚੇ ਸਨ ਜੀ ਕਿੰਨੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਬੱਸਾਂ ਨੇ ਉੱਥੋਂ ਜਿਹੜੀਆਂ ਬਾਬਾ ਜੀ ਦੀਆਂ ਆਈਆਂ ਨਾਲ ਸਜਿਤਰਾ ਸੰਗਤ ਸਹਿਯੋਗ ਕਰਦੀ ਆ ਜੀ ਉਹਦੇ ਨਾਲ ਜਿਤਨਾ ਆਪਾਂ ਪਾਲਕੀਸਾ ਵਾਲੀ ਬੱਸ ਆ ਸ਼ਸਤਰਾਂ ਵਾਲੀ ਆ ਤੇ ਤਿੰਨ ਚਾਰ ਬੱਸਾਂ ਹੋਰ ਨੇ ਜਿਹੜੀਆਂ ਨਾਲ ਸੰਗਤ ਦੀਆਂ ਤੇ ਬਾਕੀ ਕੁਝ ਪ੍ਰਬੰਧਕ ਜਣਾਂ ਦੀਆਂ ਸਾਰੀਆਂ ਜਿਹੜਾ ਇਹ ਕਾਫਲਾ ਜਿਹੜਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨਾਲ ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ ਤੇ ਬਾਬੇ ਕਿੰਨੇ ਜਿਹੜੇ ਸਟੇਜ ਨੇ ਦਿਨ ਦੇ ਹੀ ਪ੍ਰਾ ਵੇਖੋ ਜੀ ਜਿਵੇਂ ਪੜਾ ਪਹਿਲਾਂ ਤੈਅ ਕਰ ਦਿੱਤੇ ਜਾਂਦੇ ਨੇ ਜਿਵੇਂ ਸ਼ਹਾਟਾ ਸਾਹਿਬ ਤੋਂ ਨਗਰ ਕੀਰਤਨ ਤੁਰਿਆ ਜੀ ਤੇ ਉਹਦਾ ਪੜਾ ਪਹਿਲਾਂ ਤੈਅ ਸੀ ਕਿ ਡੇਰਾ ਬਾਬਾ ਨਾਨਕ ਅਸੀਂ ਪਹੁੰਚ ਕੇ ਵਿਸ਼ਰਾਮ ਕਰਨਾ ਤੇ ਡੇਰਾ ਬਾਬਾ ਨਾਨਕ ਨਗਰ ਕੀਰਤਨ ਨੂੰ ਪਹੁੰਚਦੇ ਆਂ ਜੀ ਰਾਤ 12 ਵਜੇ ਨੇ 1 ਵਜ ਗਿਆ ਪਰ ਜਿਹੜਾ ਟੀਚਾ ਮਿਥਿਆ ਹੁੰਦਾ ਏ ਟੀਚੇ ਤੇ ਜਾ ਕੇ ਹੀ ਸਮਾਪਤੀ ਜਿਹੜੀ ਆ ਹੁੰਦੀ ਆ ਪੜਾ ਹੁੰਦਾ ਬਾਕੀ ਸੰਗਤਾਂ ਦੇ ਉਤਸ਼ਾਹ ਦੇ ਨਾਲ ਫਰਕ ਪੈਂਦਾ ਏ ਕਿ ਨਗਰ ਕੀਰਤਨ ਆਪਣੇ ਟਾਈਮ ਦੇ ਨਾਲ ਚੱਲ ਰਿਹਾ ਜਾਂ ਲੇਟ ਚੱਲ ਰਿਹਾ ਜਾਂ ਟਾਈਮ ਕਿੰਨਾ ਲੱਗ ਰਿਹਾ ਜੀ ਮਤਲਬ ਜਿਹੜਾ ਹੁਣ ਪਿਛਲੇ ਦਿਨੀ ਜਿਹੜਾ ਡੇਰ ਬੱਬਾ ਨਗਰ ਰਾਤ ਜਿਹੜਾ ਲੱਗਿਆ ਹੁਣ ਅੱਜ ਜਿਹੜੀ ਰਾਤ ਹੈ ਧਾਰੀਵਾਲ ਇਸ ਤੋਂ ਲਵਾ ਜਿਹੜੇ ਗਾੜੀ ਦੇ ਕਿੰਨੇ ਪੁਰਾਣੇ ਤੇ ਕਿੱਦਾਂ ਜਿਹਾ ਸਮਾਪਤੀ ਜਿਹੜੀ ਹੋਈ ਅ ਅੱਗੇ ਪੜਾ ਜਿਹੜੇ ਨੇ ਜੀ ਧਾਰੀਵਾਲ ਤੋਂ ਚੱਲ ਕੇ ਅੱਗੇ ਕੱਥੂ ਨੰਗਲ ਐ ਤੇ ਇਸ ਤੋਂ ਅੱਗੇ ਜਿਤਨਾ ਦਰਜਾ ਦਰਜਾ ਪੜਾ ਜਿਹੜੇ ਨੇ ਅੱਗੇ ਚੱਲੀ ਜਾਣੀ ਨੇ ਨਵੰਬਰ ਦੇ ਲਾਸਟ ਦੇ ਵਿੱਚ ਜਾ ਕੇ ਇਹ ਸਾਰੀ ਸਮਾਪਤੀ ਨਗਰ ਕੀਰਤਨ ਦੀ ਜਿਹੜੀ ਆ ਗੁਰਦੁਆਰਾ ਸ਼ਿਸ਼ਗੰਜ ਅਨੰਦਪੁਰ ਸਾਹਿਬ ਵਿਖੇ ਹੋਣੀ ਆ ਜਿੱਥੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਉਸ ਜਗ੍ਹਾ ਤੇ ਤੇਰੀ ਸਮਾਪਤੀ ਜਿਹੜੀ ਆ ਹੋਣੀ ਹੈ ਜੀ। ਮਤਲਬ ਜਿਵੇਂ ਪਹਿਲਾਂ ਜਿਹੜੇ ਹੋਰ ਮਤਲਬ ਕੋਈ ਧਾਰਮਿਕ ਸਥਾਨਾਂ ਤੋਂ ਜਿਹੜੀਆਂ ਵੱਖ-ਵੱਖ ਜਿਹੜੀਆਂ ਆਂਦੀਆਂ ਰਹਿੰਦੀਆਂ ਨੇ ਇਸ ਵਾਰ ਜਿਹੜੀ ਇਹ ਪਹਿਲੀ ਵਾਰ ਆਈ ਹੈ। ਨਹੀਂ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 550 ਸਾਲਾਂ ਤੇ ਉਸ ਸਮੇਂ ਪਾਕਿਸਤਾਨ ਤੋਂ ਨਗਰ ਕੀਰਤਨ ਦੀ ਰੰਗਤਾ ਹੋਈ ਸੀ। ਤੇ ਚੜ੍ਹਦੀ ਕਲਾ ਦੇ ਨਾਲ ਨਗਰ ਕੀਰਤਨ ਸਾਰੇ ਸੰਸਾਰ ਭਰ ਦੇ ਵਿੱਚੋਂ ਦੀ ਦਰਸ਼ਨ ਦਿਦਾਰੇ ਕਰਾ ਕੇ ਸੰਗਤਾਂ ਨੂੰ ਸ਼ਸ਼ਤਰਾਂ ਦੇ ਗੁਰੂ ਸਾਹਿਬ ਜੀ ਨੇ ਆਪ ਰਹਿਮਤ ਵਰਤਾਈ ਤੇ ਫਿਰ ਸਮਾਪਤੀ ਸultanpur Lodi ਦੀ ਧਰਤੀ ਉੱਤੇ ਵੱਡਾ ਸਮਾਗਮ ਕੀਤਾ ਗਿਆ ਸੀ। ਇਸੀ ਤਰ੍ਹਾਂ ਇਹ ਜਿਹੜੇ ਵੱਡੇ ਸਮਾਗਮ ਨੇ ਉਹ ਕੀਤੇ ਜਾਣੇ ਨੇ ਅਨੰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਗੁਰਦੁਆਰਾ ਸ਼ਿਸ਼ਗੰਜ ਸਾਹਿਬ ਦਿੱਲੀ ਕੀਤੇ ਜਾਣੇ ਨੇ ਜਾਂ ਅਮਰਸਰ ਸਾਹਿਬ ਵਿਖੇ ਕੀਤੇ ਜਾਣੇ ਨੇ ਇਹ ਵੱਖ-ਵੱਖ ਰੂਪਰੇਖਾ ਜਿਤਰਾ ਉਹ ਲਿਖੀ ਗਈ ਹੈ ਪ੍ਰਧਾਨ ਸਾਹਿਬ ਹੁਣਾ ਵਾਲੋਂ ਉਸੇ ਤਰ੍ਹਾਂ ਹੀ ਚੱਲਣੇ ਆ ਜੀ ਕਿੰਨੇ ਜਿਹੜਾ ਰੂਟ ਸਾਰੀ ਦਰਜ ਮੁਲਕਾਂ ਕਰ ਲੈਂਦੇ ਸਫ਼ਰ ਸੰਗਤ ਦੇ ਹਿਸਾਬ ਦੇ ਨਾਲ ਹੈ ਕਈ ਵਾਰੀ 100 ਕਿਲੋਮੀਟਰ ਦਾ ਵੀ ਪੈਂਡਾ ਹੈ ਕਈ ਜਗ੍ਹਾ ਤੇ 60 ਕਿਲੋਮੀਟਰ ਦਾ ਹੈ ਜਿਵੇਂ ਅੱਜ ਘਟਿਆ ਜੀ ਡੇਰਾ ਬਾਬਾ ਨਾਨਕ ਤੋਂ ਤਾਰੀ ਜਲ ਦਾ ਸਫ਼ਰ ਕੋਈ ਜ਼ਿਆਦਾ ਨਹੀਂ ਹੈ 50 ਕਿਲੋਮੀਟਰ ਦਾ ਸਫ਼ਰ ਹੈ ਜੀ 50 ਪਰ ਸੰਗਤ ਦਾ ਉਤਸ਼ਾਹ ਇੰਨਾ ਹੈ ਕਿ ਕਲਾਂਨੌਰ ਡੇਰਾ ਬਾਬਾ ਨਾਨਕ ਤੋਂ ਕਲਾਂਨੌਰ 12 ਕਿਲੋਮੀਟਰ ਹੈ ਤੇ ਸਾਨੂੰ ਇੱਥੇ ਆਉਂਦਿਆਂ 2 ਵਜ ਗਈ ਨੇ ਤੇ ਅੱਗੇ ਅਸੀਂ ਕਿੰਨਾ ਅਜੇ ਹੋਰ ਸਫ਼ਰ ਤੈਅ ਕਰਨਾ ਹੈ ਸੰਗਤ ਦਾ ਬੜਾ ਉਤਸ਼ਾਹ ਹੈ ਤੇ ਸੰਗਤਾਂ ਚੜ੍ਹਦੀ ਕਲਾ ਦੇ ਨਾਲ ਦਰਸ਼ਨ ਦਦਾਰੀ ਕਰ ਰਹੀਆਂ ਜੀ ਸੋ ਇਹ ਸਾਨੂੰ ਬਾਬਾ ਜੀ ਜਿਨ੍ਹਾਂ ਨੇ ਸਾਰੀ ਜਿਹੜੀ ਇਹ ਜਾਣਕਾਰੀ ਇਸ ਨਗਰ ਕੀ ਤਰਫੋਂ ਲੈ ਕੇ ਜਿਹੜੀ ਆ ਸੰਗਤਾਂ ਨਾਲ ਸਾਂਝੀ ਕੀਤੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰ ਸਿੰਘ ਖੁਸ਼ੀਬਾਦ